ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਫੇਸਬੁੱਕ ਵਾਲੇ ਭੈਣਾਂ ਭਰਾਵਾਂ ਨੂੰ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੀਆਂ ਸਾਰੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਤੁਹਾਡੇ ਹੌਸਲੇ ਨਾਲ ਹੀ ਆਪਾਂ ਜਿਹੜਾ ਵੀਡੀਓ ਵਾਲਾ ਕੰਮ ਸ਼ੁਰੂ ਕੀਤਾ। ਆਪਾਂ ਨੂੰ ਵੀ ਇਸ ਚੀਜ਼ ਨਾਲ ਖੁਸ਼ੀ ਮਿਲਦੀ ਆ, ਆਪਾਂ ਜਿਹੜਾ ਜਿਹੜਾ ਕੰਮ ਕਰ ਰਹੇ ਆ ਉਹ ਤੁਹਾਨੂੰ ਦਿਖਾ ਰਹੇ ਆ। ਉਸ ਚੀਜ਼ ਨਾਲ ਬਹੁਤ ਸਾਰੇ ਭਰਾ ਜਿਵੇਂ ਆਪਾਂ ਨੂੰ ਪੁੱਛਦੇ ਆ ਵੀ ਬਾਈ ਕਿਹੜਾ ਸੀਮਨ, ਕੀ ਰਿਜ਼ਲਟ ਹੈ ਇਹਦਾ, ਜਾਂ ਆਪਾਂ ਜਿਹੜੇ ਫੀਲਡ 'ਚ ਯੂਜ਼ ਕੀਤੇ ਹੁੰਦੇ, ਆਪਾਂ ਨੂੰ ਖੁਸ਼ੀ ਹੁੰਦੀ ਆ ਵੀ ਆਪਾਂ ਜਿਹੜੇ ਲਾਏ ਸੀਮਨ ਆ ਉਹਨਾਂ ਬਾਰੇ ਲੋਕ ਪੁੱਛ ਰਹੇ ਆ। ਕਿਉਂਕਿ ਜੇ ਆਪਾਂ ਕੰਮ ਕਰੀ ਜਾਂਦੇ ਆ, ਲੋਕਾਂ ਨੂੰ ਨਹੀਂ ਦੱਸਦੇ, ਉਹਦਾ ਵੀ ਮੇਰੇ ਅਕੋਰਡਿੰਗ ਮੈਨੂੰ ਲੱਗਦਾ ਵੀ ਕੋਈ ਫਾਇਦਾ ਨਹੀਂ। ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹ ਜੇ ਤੁਸੀਂ ਦਿਖਾ ਰਹੇ ਹੋ, ਉਸ ਚੀਜ਼ ਦਾ ਤੁਹਾਨੂੰ ਵੱਧ ਬੈਨੀਫਿਟ ਆ। ਕਿਉਂਕਿ ਅੱਜ ਦਾ ਟਾਈਮ ਮੇਰੇ ਅਕੋਰਡਿੰਗ, ਮੈਂ ਬਾਕੀ ਤਾਂ ਸਭ ਦੀ ਆਪਦੀ ਆਪਦੀ ਸੋਚ ਆ, ਜੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਉਸ ਦੀ ਪਬਲਿਸਿਟੀ ਨਹੀਂ ਕਰ ਰਹੇ, ਠੀਕ ਆ, ਉਸ ਦੀ ਵੈਲਿਊ ਘਟਦੀ ਆ। ਸੇਮ ਆਪਣਾ ਕੰਮ ਜਿਵੇਂ ਡੇਅਰੀ ਫਾਰਮਿੰਗ ਦਾ ਕੰਮ ਆ, ਆਪਾਂ ਦੁੱਧ ਤਾਂ ਪੈਦਾ ਕਰ ਲੈਂਦੇ ਆ, ਜਾਨਵਰ ਵੀ ਸਾਂਭ ਲੈਂਦੇ ਆ, ਜਦੋਂ ਦੁੱਧ ਵੇਚਣ ਦੀ ਗੱਲ ਆਉਂਦੀ ਆ ਉਦੋਂ ਆਪਾਂ ਪਿੱਛੇ ਹਟ ਜਾਂਦੇ ਆ ਤੇ ਜਿਹੜਾ ਮੰਨ ਲਓ ਆਪਾਂ ਨੂੰ ਪ੍ਰੋਫਿਟ ਜਿਹੜਾ ਮੇਨ ਮਿਲਣਾ ਹੁੰਦਾ, ਆਪਾਂ ਉਸ ਤੋਂ ਵਾਂਝੇ ਰਹਿ ਜਾਂਦੇ ਆ। ਜਿੱਦਾਂ ਕਿ ਆਪਾਂ ਦੁੱਧ ਦੇ ਆਪਦੇ ਪ੍ਰੋਡਕਟ ਬਣਾ ਕੇ ਵੇਚਦੇ ਆ, ਉਸ ਚੀਜ਼ ਦਾ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੈ। ਇਸੇ ਕਰਕੇ ਆਪਾਂ ਵੀ ਸੋਚਦੇ ਹਾਂ ਆਪਾਂ ਜੋ ਕੰਮ ਕਰ ਰਹੇ ਹਾਂ ਉਹ ਤੁਹਾਨੂੰ ਦਿਖਾਇਆ ਜਾਵੇ ਵੀ ਤੁਸੀਂ ਕਿਹੜੇ ਕਿਹੜੇ ਸੀਮਨ ਲਾ ਚੁੱਕੇ ਫੀਲਡ ਵਿੱਚ, ਤੁਹਾਡਾ ਕੀ ਤੁਹਾਡੇ ਜਿਹੜੇ ਫੀਲਡ ਨੂੰ ਦੇਣ ਆ। ਕਿਉਂਕਿ ਬੰਦਾ ਗਲਤੀ ਦਾ ਪੁਤਲਾ, ਹਰ ਬੰਦਾ ਗਲਤੀਆਂ ਕਰਦਾ, ਫੀਲਡ 'ਚੋਂ ਹੀ ਸਿੱਖਦਾ ਬੰਦਾ, ਰੱਬ ਤਾਂ ਹੈ ਨਹੀਂ, ਹਨਾ। ਇਸੇ ਕਰਕੇ ਜਿਵੇਂ ਤੁਹਾਡੇ ਵਰਗੇ ਭਰਾਵਾਂ ਦੀ ਰਾਏ ਲਈਦੀ ਆ, ਵੀਡੀਓ ਪਾਈ ਦੀਆਂ, ਤੁਹਾਡਾ ਸਹਿਯੋਗ ਮਿਲਦਾ ਤੇ ਆਪਾਂ ਹੋਰ ਨਵੀਆਂ ਵੀਡੀਓ ਤੁਹਾਡੇ ਨਾਲ ਅਪਡੇਟ ਕਰੀਦੀਆਂ। ਸਮੇਂ-ਸਮੇਂ ਤੇ ਆਪਾਂ ਤੁਹਾਡੇ ਨਾਲ ਹਰ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ। ਖੁਸ਼ੀ ਮਿਲਦੀ ਆ ਤੁਹਾਡੇ ਜਦੋਂ ਚੰਗੇ ਕਮੈਂਟ ਆਉਂਦੇ ਆ। ਆਪਾਂ ਵੀਡੀਓ ਵਿੱਚ ਵੀ ਕਹਿੰਦੇ ਹੁੰਦੇ ਆ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਜਿਵੇਂ ਮੰਨ ਲਓ ਕੋਈ ਵੀ ਕੁਝ ਤੁਹਾਨੂੰ ਜਿੱਦਾਂ ਦਾ ਲੱਗਦਾ, ਉਸ ਟੌਪਿਕ ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਾਂ ਤੁਹਾਡੇ ਨਾਲ ਹੋਰ ਸਾਰੀਆਂ ਵੀਡੀਓ ਅੱਜ ਸ਼ੇਅਰ ਕਰਾਂਗੇ। ਅੱਜ ਤੁਹਾਨੂੰ ਵੀਡੀਓ ਵਿੱਚ ਆਪਾਂ ਲਾਈਵ ਵੀਡੀਓ ਵਿੱਚ ਇੱਕ ਗਾਂ ਦਿਖਾ ਰਹੇ ਹਾਂ ਤੇ ਜਿਹੜੀ ਕਿ ਗਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਵਿਕਾਊ ਆ। ਇਸ ਦੇ ਮਗਰ ਆ ਵੱਛੀ ਆ, ਆਹ ਵੱਛੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਵੱਛੀ ਆ। ਗਾਂ ਕੱਲ੍ਹ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪਈ ਆ। ਆ ਗਾਂ ਜੀ ਤੇ ਬਹੁਤ ਸੋਹਣੀ ਪ੍ਰੋਡਿਊਸਿੰਗ ਕੀਤੀ ਆ। ਮੰਨ ਲਓ ਜਿਹੜਾ ਵੱਛੀ ਜਿਹੜੀ ਬੁੱਲ ਵਾਲੇ ਪਾਸੇ ਨੂੰ ਗਈ ਆ, ਬਾਈ ਹੋਰਾਂ ਨੇ ਧਿਆਨ ਨਹੀਂ ਰੱਖਿਆ ਵੀ ਕਿਹੜੇ ਸੀਮਨ ਦੀ ਆ ਵੱਛੀ, ਤੇ ਵੱਛੀ ਬਹੁਤ ਹੀ ਜ਼ਿਆਦਾ ਸੋਹਣੀ ਆ। ਆਪਣੇ ਤੋਂ ਵੀ ਮੰਨ ਲਓ ਜਿਵੇਂ ਮੋਸਟਲੀ ਆਪਣੇ ਵੈਸੇ ਤਾਂ ਨੋਟਿਸ 'ਚ ਹੁੰਦਾ, ਪਰ ਕਈ ਵਾਰੀ ਧਿਆਨ ਨਹੀਂ ਰਹਿੰਦਾ ਵੀ ਕਿਹੜਾ ਸੀਮਨ ਲਾਇਆ ਸੀ। ਆ ਵੱਛੀ ਤੁਸੀਂ ਦੇਖ ਸਕਦੇ ਹੋ, ਗਾਂ ਨਾਲੋਂ ਕਿੰਨਾ ਜ਼ਿਆਦਾ ਫਰਕ ਆ। ਬਹੁਤ ਹੀ ਸੋਹਣੀ ਵੱਛੀ ਆ। ਤੇ ਜੇ ਕੋਈ ਬੰਦਾ ਗਾਂ ਖਰੀਦਣ ਦਾ ਚਾਹਵਾਨ ਹੋਇਆ, 62841 66939 ਬਾਈ ਨੂੰ ਕੰਟੈਕਟ ਕਰ ਸਕਦੇ ਆ। ਜੇਰ ਜੂਰ ਪ੍ਰੋਪਰ ਪੈ ਚੁੱਕੀ ਆ।
ਤੇ ਆਪਾਂ ਕੇਸ ਤੇ ਗਏ ਸੀ, ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰੀਏ। ਆਹ ਦੇਖੋ ਜੀ ਵੱਛੀ, ਬਹੁਤ ਹੀ ਸੋਹਣੇ ਬਰੀਡ ਕਰੈਕਟਰ ਆ, ਫੇਸ ਫੂਸ ਬਿਊਟੀ, ਕਲਰ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਆਪਣੇ ਪਿੰਡ ਮਾਨਮਰਾੜੀ ਖੜੀ ਹੈ ਬਾਈ ਕੋਲੇ, ਜਲੰਧਰ ਸਿੰਘ ਬਾਈ ਦਾ ਨਾਂ, 62841 66939 ਕੰਟੈਕਟ ਨੰਬਰ ਹੈ। ਜੇ ਤੁਹਾਨੂੰ ਗਾਂ ਚੰਗੀ ਲੱਗੀ, ਦੇਖ ਸਕਦੇ ਹੋ। ਗਾਂ ਦੇ ਨਾਲ ਇੱਕ ਵੱਛੀ ਆ ਰਹੀ ਆ, ਯਾਨੀ ਕਿ ਆਪਾਂ ਇੱਕ ਜਾਨਵਰ ਖਰੀਦਦੇ ਹਾਂ ਤਾਂ ਦੋ ਮਿਲ ਰਹੇ ਆਪਾਂ ਨੂੰ, ਤੇ ਮਿਲ ਵੀ ਬਹੁਤ ਜਾਇਜ਼ ਰੇਟ ਤੇ ਰਹੀ ਆ। ਰੇਟ ਵਗੈਰਾ ਦੀ ਗੱਲ ਤੁਸੀਂ ਖੁਦ ਕਰ ਸਕਦੇ ਹੋ, ਰੇਟ ਆਪਾਂ ਵੀਡੀਓ ਵਿੱਚ ਨਹੀਂ ਬੋਲਦੇ, ਪਰ ਬਾਈ ਬਹੁਤ ਜਾਇਜ਼ ਰੇਟ ਤੇ ਗਾਂ ਦੇ ਰਿਹਾ। ਵੀਡੀਓ ਦੇਖ ਕੇ ਆ ਨੰਬਰ ਆਪਾਂ ਥੱਲੇ ਸਕਰੀਨ ਤੇ ਪਾਤਾ, ਕਾਲ ਕਰ ਸਕਦੇ ਹੋ। ਧੰਨਵਾਦ।